ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕੱਲ ਇੱਕ ਅਖਬਾਰ ਵੱਲੋਂ ਖਬਰ ਲਾਈ ਗਈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ, ਉਹਨਾਂ ਦੇ ਭੱਤਿਆਂ ਵਿੱਚ ਕਟੌਤੀ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਦੋਂ ਕਿ ਅਜਿਹੀ ਕੋਈ ਗੱਲ ਨਹੀਂ ਸੀ। ਇਸ ਪ੍ਰੈਸ ਰਿਪੋਰਟਰ ਨੂੰ ਪਹਿਲਾਂ ਇਹ ਵੈਰੀਫਾਈ ਕਰਨਾ ਚਾਹੀਦਾ ਸੀ ਕਿ ਅਜਿਹੀ ਕੋਈ ਗੱਲ ਹੈ ਜਾਂ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਧਾਰਮਿਕ ਅਦਾਰਾ ਆ, ਉੱਥੇ ਇਹ ਪ੍ਰਸ਼ਾਸਨਿਕ ਕੰਮ ਜਿਹੜਾ ਉਹ ਉਹ ਵੀ ਚਲਾਉਂਦਾ ਆ। ਸ਼੍ਰੋਮਣੀ ਕਮੇਟੀ ਜਿਹੜੇ ਪ੍ਰਸ਼ਾਸਨ ਦਾ ਕੰਮ ਆ, ਉਹ ਉਹਦੇ ਵਿੱਚ ਅਕਾਊਂਟ ਦਾ ਕੰਮ ਵੀ ਆ ਜਾਂਦਾ, ਪ੍ਰਬੰਧਕੀ ਕੰਮ ਵੀ ਆਉਂਦੇ ਆ। ਸ਼੍ਰੋਮਣੀ ਕਮੇਟੀ ਦਾ ਕੋਈ ਵੀ ਕਿਸੇ ਦੀ ਤਨਖਾਹ ਘਟਾਉਣਾ ਇੰਨਾ ਸੌਖਾ ਨਹੀਂ ਹੁੰਦਾ, ਕਿਉਂਕਿ ਉਹਦੀ ਬਕਾਇਦਾ ਪ੍ਰਵਾਨਗੀ ਜਿਹੜੀ ਉਹ ਪਹਿਲਾਂ ਐਗਜ਼ੈਕਟਿਵ 'ਚ, ਫਿਰ ਜਨਰਲ ਹਾਊਸ 'ਚ ਆਉਣੀ ਹੁੰਦੀ ਆ। ਇਹ ਪਤਾ ਨਹੀਂ ਕਿੱਥੋਂ ਇਹ ਖਬਰਾਂ ਲੱਭ ਲੈਂਦੇ ਨੇ। ਇਹਨਾਂ ਨੂੰ ਝੂਠੀਆਂ ਖਬਰਾਂ ਫੈਲਾਉਣ ਦਾ ਪਤਾ ਨਹੀਂ ਸ਼ਾਇਦ ਸ਼ੌਂਕ ਆ। ਮੈਂ ਇਹਨਾਂ ਨੂੰ ਬੇਨਤੀ ਕਰਦਾ ਬਾਰ-ਬਾਰ, ਅੱਗੇ ਵੀ ਬੜੀ ਵਾਰ ਬੇਨਤੀ ਕੀਤੀ ਆ ਕਿ ਸ਼੍ਰੋਮਣੀ ਕਮੇਟੀ ਦੀ ਖਬਰ ਲਾਉਣ ਤੋਂ ਪਹਿਲਾਂ ਸਾਡੇ ਪਾਸੋਂ ਇਹਨਾਂ ਨੂੰ ਵਿਊ ਲੈਣਾ ਚਾਹੀਦਾ, ਚਾਹੇ ਉਹ ਪੋਜ਼ੀਟਿਵ ਹੈ ਚਾਹੇ ਨੈਗੇਟਿਵ ਹੈ। ਸਾਡੇ ਤੋਂ ਵਿਊ ਲੈ ਕੇ, ਚਾਹੇ ਉਹ ਪ੍ਰਧਾਨ ਜੀ ਦਾ ਵਿਊ, ਚਾਹੇ ਉਹ ਸੈਕਟਰੀ ਦਾ ਵਿਊ ਲੈ ਕੇ ਫੇਰ ਹੀ ਖਬਰ ਲਾਉਣੀ ਚਾਹੀਦੀ ਆ, ਕਿਉਂਕਿ ਜਿਹੜੀ ਨਜਾਇਜ਼ ਖਬਰ ਲਾਉਣੀ ਉਹਦੇ 'ਚ ਉਹਦੇ ਨਾਲ ਜ- ਜਿਹੜਾ ਜਿੱਥੇ ਮੁਲਾਜ਼ਮਾਂ 'ਚ ਬੇਚੈਨੀ ਜਾਂਦੀ ਆ, ਉੱਥੇ ਸੰਗਤ 'ਚ ਵੀ ਇਹਦਾ ਮਾੜਾ ਪ੍ਰਭਾਵ ਜਾਂਦਾ। ਇਸ ਕਰਕੇ ਮੈਂ ਇਸ ਪ੍ਰੈਸ ਰਿਪੋਰਟਰ ਨੂੰ ਬੇਨਤੀ ਕਰਦਾ ਕਿ ਕੋਈ ਵੀ ਖਬਰ ਲਾਉਣ ਤੋਂ ਪਹਿਲਾਂ ਉਹਦੇ ਬਾਰੇ ਉਹ 'ਚ ਕੀ ਗਲਤ ਆ ਕੀ ਸਹੀ ਆ ਵੈਰੀਫਾਈ ਕਰਕੇ ਖਬਰ ਲਾਉਣ, ਤਾਂ ਜੋ ਸਿੱਖਾਂ ਦੀਆਂ ਭਾਵਨਾਵਾਂ ਅਤੇ ਮੁਲਾਜ਼ਮਾਂ ਦੇ ਵਿੱਚ ਕੋਈ ਵੀ ਬੇਚੈਨੀ ਜਿਹੜੀ ਉਹ ਨਾ ਫੈਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।